Amritpal ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਖਡੂਰ ਸਾਹਿਬ ਤੋਂ ਐਮਪੀ ਬਣੇ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਕਿਉਂਕਿ ਉਹਨਾਂ ਤੇ nsa ਲੱਗੀ ਸੀ। ਪਿਛਲੇ ਇੱਕ ਸਾਲ ਤੋਂ ਹੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਬੰਦ ਨੇ। ਜੇਲ੍ਹ ਦੇ ਵਿੱਚੋਂ ਹੀ ਉਹਨਾਂ ਨੇ ਆਜ਼ਾਦ ਉਮੀਦਵਾਰ ਵੱਲੋਂ ਐਮਪੀ ਦੀਆਂ ਚੋਣਾਂ ਲੜੀਆਂ ਸੀ ਲੋਕ ਸਭਾ ਦੇ ਵਿੱਚ ਤੇ ਉਹ ਬਹੁਤ ਜ਼ਿਆਦਾ ਵੋਟਾਂ ਦੇ ਫਰਕ ਨਾਲ ਜੇਤੂ ਵੀ ਰਹੇ। ਉਸ ਤੋਂ ਬਾਅਦ ਉਹਨਾਂ ਦੀ ਸਹੁੰ ਚੁੱਕ ਸਮਾਗਮ ਦੇ ਵਿੱਚ ਜਿਹੜੀਆਂ ਕਿ ਤਕਲੀਫਾਂ ਉਹਨਾਂ ਨੂੰ ਝੱਲਣੀਆਂ ਪਈਆਂ ਅਤੇ ਉਹਨਾਂ ਨੂੰ ਪਟੀਸ਼ਨਾਂ ਜਿਹੜੀਆਂ ਦਾਇਰ ਕਰਨੀਆਂ ਪਈਆਂ ਅਦਾਲਤ ਦੇ ਵਿੱਚ। ਹੁਣ ਉਹਨਾਂ ਨੇ nsa ਦੀ ਸਮਾਂ ਵਧਾਉਣ ਨੂੰ ਹੈ ਜਿਹੜੀ ਚੁਣੌਤੀ ਦਿੱਤੀ ਸੀ। ਜਿਹੜੀ ਸਰਕਾਰ ਵੱਲੋਂ ਅੰਮ੍ਰਿਤਪਾਲ ਤੇ ਪਿਛਲੇ ਇੱਕ ਸਾਲ ਤੋਂ nsa ਲਗਾਈ ਸੀ, ਉਸ ਦੀ ਮਿਆਦ ਇੱਕ ਸਾਲ ਲਈ ਹੋਰ ਵਧਾ ਦਿੱਤੀ ਗਈ ਸੀ, ਜਿਸ ਦੇ ਵਿੱਚ ਅੰਮ੍ਰਿਤਪਾਲ ਨੇ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਆਪਣੀ ਚੁਣੌਤੀ ਦਿੱਤੀ ਸੀ ਕਿ ਜਿਹੜੀ ਉਹਨਾਂ ਦੀ nsa ਹੈ ਉਹ ਵਧਾਉਣਾ ਬਿਲਕੁਲ ਹੀ ਗਲਤ ਹੈ। ਉਹਨਾਂ ਨੇ ਇਸ nsa ਦੇ ਸਮੇਂ ਵਧਾਉਣ ਨੂੰ ਗਲਤ ਠਹਿਰਾਇਆ ਹੈ। ਉਸ ਤੇ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਸੁਣਵਾਈ ਕਰਨ ਜਾ ਰਹੀ ਹੈ। ਦੱਸ ਦਈਏ ਕਿ ਫੈਸਲਾ ਕੀ ਰਹੇਗਾ, ਕਿ ਅੰਮ੍ਰਿਤਪਾਲ ਦੀ nsa ਇੱਥੇ ਹੀ ਤੋੜ ਦਿੱਤੀ ਜਾਵੇਗੀ ਜਾਂ ਫਿਰ ਜਿਹੜੀ ਮਿਆਦ ਸਰਕਾਰ ਨੇ ਇੱਕ ਸਾਲ ਲਈ nsa ਵਧਾਈ ਹੈ, ਉਹ nsa ਇੱਕ ਸਾਲ ਦੇ ਲਈ ਹੀ ਅੰਮ੍ਰਿਤਪਾਲ ਨੂੰ ਭੁਗਤਣੀ ਪਵੇਗੀ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਉਹਨਾਂ ਨੂੰ ਆਪਣੀ nsa ਕੱਟਣੀ ਪਵੇਗੀ। ਦੱਸ ਦਈਏ ਕਿ ਅੰਮ੍ਰਿਤਪਾਲ ਨੇ ਜਿਹੜੀ nsa ਨੂੰ ਚੁਣੌਤੀ ਦਿੱਤੀ ਸੀ, ਜਿਸ ਦੇ ਵਿੱਚ ਉਹਨਾਂ ਦਾ ਸਮੇਂ ਵਧਾਇਆ ਗਿਆ ਸੀਗਾ, ਤੇ ਅੰਮ੍ਰਿਤਪਾਲ ਦਾ ਕਹਿਣਾ ਹੈ ਕਿ ਉਹ ਪਿਛਲੇ ਇੱਕ ਸਾਲ ਤੋਂ ਆਪਣੇ ਇਲਾਕੇ ਤੋਂ, ਆਪਣੇ ਰਿਸ਼ਤੇਦਾਰਾਂ ਤੋਂ, ਮਿੱਤਰ ਤੋਂ ਦੂਰ ਨੇ ਤੇ ਜਿਹੜੀ ਉਹਨਾਂ ਦੀ ਜ਼ਿੰਦਗੀ ਦੀ ਆਜ਼ਾਦੀ ਹੈ ਉਹਨੂੰ ਬੜੇ ਅਸਾਧਾਰਨ ਤਰੀਕੇ ਨਾਲ ਭੰਗ ਕੀਤਾ ਜਾ ਰਿਹਾ ਹੈ। ਉਹਨਾਂ ਨੇ ਹੁਣ ਉਹ ਸੰਸਦ ਦੇ ਮੈਂਬਰ ਵੀ ਬਣ ਚੁੱਕੇ ਨੇ, ਐਮਪੀ ਵਜੋਂ ਉਹਨਾਂ ਦੇ ਲੋਕਾਂ ਨੇ ਖਡੂਰ ਸਾਹਿਬ ਤੋਂ ਉਹਨਾਂ ਨੂੰ ਪਿਆਰ ਦੇ ਕੇ ਜਿਤਾਇਆ ਵੀ ਹੈ ਤੇ ਉਸ ਦਾ ਉਹਨਾਂ ਦਾ ਕਹਿਣਾ ਹੈ ਕਿ ਹੁਣ ਉਹ ਸੰਸਦ ਮੈਂਬਰ ਦੇ ਵਿੱਚ ਮੈਂਬਰ ਵਜੋਂ ਚੁਣੇ ਗਏ ਨੇ ਤੇ ਹੁਣ ਉਹ ਸੰਸਦ ਦੇ ਵਿੱਚ ਹੋ ਰਹੀਆਂ ਸੈਸ਼ਨਾਂ ਦੇ ਵਿੱਚ ਆਉਣਾ ਚਾਹੁੰਦੇ ਨੇ ਤੇ ਆਪਣੇ ਜਿਹੜੀ ਆਮ ਜਨਤਾ ਦੀ ਆਵਾਜ਼ ਹੈ ਉਹ ਸੰਸਦ ਦੇ ਵਿੱਚ ਪਹੁੰਚਾਉਣਾ ਚਾਹੁੰਦੇ ਨੇ। ਜਿਹੜੀ ਆਮ ਜਨਤਾ ਦੇ ਉਹਨਾਂ ਨੇ ਆਪਣੀਆਂ ਉਮੀਦਾਂ ਲਾ ਕੇ ਅੰਮ੍ਰਿਤਪਾਲ ਨੂੰ ਐਮਪੀ ਜਿਤਾਇਆ, ਐਮਪੀ ਬਣਾਇਆ। ਇੰਨੀਆਂ ਫਰਕ ਦੀਆਂ ਵੋਟਾਂ ਨਾਲ ਆਜ਼ਾਦ ਉਮੀਦਵਾਰ ਵਜੋਂ ਅੰਮ੍ਰਿਤਪਾਲ ਨੇ ਜਿਹੜੇ ਜੇਲ੍ਹ ਦੇ ਵਿੱਚੋਂ ਹੀ ਚੋਣਾਂ ਲੜੀਆਂ ਸੀ ਤੇ ਉਹ ਕਾਫੀ ਫਰਕ ਨਾਲ ਚੋਣਾਂ ਜਿੱਤ ਵੀ ਗਏ ਸੀ। ਉਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਉਹਨਾਂ ਦੇ ਹਲਕੇ ਦੇ ਲੋਕ ਨੇ, ਆਮ ਜਨਤਾ, ਉਹਨਾਂ ਦੀ ਆਵਾਜ਼ ਸੰਸਦ ਤੱਕ ਪਹੁੰਚਾਉਣੀ ਆ, ਉਹਨਾਂ ਦੇ ਜਿਹੜੇ ਕਾਰਜ ਨੇ ਉਹ ਪੂਰੇ ਕਰਨੇ ਨੇ ਉਹਨਾਂ ਦੇ ਇਲਾਕੇ ਦੇ। ਉਹਨਾਂ ਨੇ ਜਿਹੜੇ ਉਹ ਲੋਕਾਂ ਨੇ ਉਮੀਦਾਂ ਲਾਈਆਂ ਉਹਨਾਂ ਤੇ ਖਰਾ ਉਤਰਨਾ ਚਾਹੁੰਦੇ ਨੇ। ਉਸ ਤੇ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ ਸੁਣਵਾਈ ਕਰਨੀ ਹੈ। ਸੁਣਵਾਈ ਹੋਣ ਤੋਂ ਬਾਅਦ ਪਤਾ ਲੱਗੇਗਾ ਕਿ ਅਦਾਲਤ ਕੀ ਫੈਸਲਾ ਲੈਂਦੀ ਹੈ, ਕਿ ਅੰਮ੍ਰਿਤਪਾਲ ਦੀ nsa ਇੱਥੇ ਹੀ ਤੋੜ ਦਿੱਤੀ ਜਾਵੇਗੀ ਜਾਂ ਫਿਰ ਅੰਮ੍ਰਿਤਪਾਲ ਦੀ ਜਿਹੜੀ ਸਰਕਾਰ ਨੇ ਇੱਕ ਸਾਲ ਦੀ ਮਿਆਦ ਵਧਾਈ nsa ਤੇ, ਉਹ ਐਵੇਂ ਹੀ ਲਾਗੂ ਰਹੇਗੀ। ਦੇਖਣਾ ਹੋਵੇਗਾ ਕਿ ਅਦਾਲਤ ਪੰਜਾਬ ਹਰਿਆਣਾ ਹਾਈ ਕੋਰਟ ਜਿੱਥੇ ਅੱਜ ਸੁਣਵਾਈ ਹੋਵੇਗੀ, ਅੰਮ੍ਰਿਤਪਾਲ ਨੇ ਜਿਸ ਨੂੰ ਚੁਣੌਤੀ ਦਿੱਤੀ ਸੀਗੀ ਕਿ ਉਸ ਦੀ nsa ਦਾ ਮਿਆਦ ਸਮਾਂ ਵਧਾਉਣਾ ਬਿਲਕੁਲ ਹੀ ਗਲਤ ਹੈ, ਉਹਨਾਂ ਦੀ ਜਿਹੜੀ ਆਜ਼ਾਦੀ ਹੈ ਜ਼ਿੰਦਗੀ ਦੀ ਉਹ ਖੋਹ ਲਿੱਤੀ ਜਾ ਰਹੀ ਹੈ। ਉਹ ਪਿਛਲੇ ਇੱਕ ਸਾਲ ਤੋਂ ਆਪਣੇ ਰਿਸ਼ਤੇਦਾਰਾਂ ਤੋਂ, ਆਪਣੇ ਕਰੀਬੀ ਯਾਰਾਂ ਦੋਸਤਾਂ ਤੋਂ, ਮਿੱਤਰ ਤੋਂ, ਆਪਣੇ ਘਰ ਪਰਿਵਾਰ ਤੋਂ, ਆਪਣੇ ਇਲਾਕੇ ਤੋਂ ਦੂਰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰਹਿ ਰਹੇ ਨੇ। ਦੱਸ ਦਈਏ ਕਿ ਇਸ ਗੱਲ ਤੇ ਅੰਮ੍ਰਿਤਪਾਲ ਨੇ ਦੱਸ ਦਈਏ ਕਿ ਇਸ ਗੱਲ ਤੇ ਅੰਮ੍ਰਿਤਪਾਲ ਨੇ ਪੰਜਾਬ ਹਰਿਆਣਾ ਕੋਰਟ ਨੂੰ ਚੁਣੌਤੀ ਦਿੱਤੀ ਸੀ ਕਿ ਜਿਹੜੀ nsa ਲਗਾਈ ਗਈ ਹੈ ਉਹਨਾਂ ਤੇ, ਉਹਨੂੰ ਖਤਮ ਕੀਤਾ ਜਾਵੇ। ਪਿਛਲੇ ਇੱਕ ਸਾਲ ਤੋਂ ਹੀ ਉਹ nsa ਦੇ ਤਹਿਤ ਜੇਲ੍ਹ ਦੇ ਵਿੱਚ ਬੰਦ ਨੇ ਤੇ ਹੁਣ ਉਹ ਆਪਣੀ nsa ਤੁੜਵਾਉਣਾ ਚਾਹੁੰਦੇ ਨੇ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਦੋਂ ਕਿਸੇ ਹੋਰ ਸੂਬੇ ਦੇ ਬੰਦੇ ਨੂੰ nsa ਲੱਗਦੀ ਹੈ ਤਾਂ ਉਸਦੀ nsa ਇੱਕ ਸਾਲ ਦੀ ਕਿਉਂ ਤੇ ਪੰਜਾਬ ਦੇ ਵਿੱਚ ਜਦੋਂ nsa ਲਗਾਈ ਗਈ ਹੈ ਤੇ ਉਸ ਦੀ ਮਿਆਦ ਇੱਕ ਸਾਲ ਹੋਰ ਕਿਸ ਕਿਉਂ ਵਧਾ ਦਿੱਤੀ ਗਈ ਹੈ। ਹੁਣ ਦੇਖਣਾ ਰਹੇਗਾ ਕਿ ਅਦਾਲਤ ਦਾ ਜਿਹੜਾ ਫੈਸਲਾ ਹੈ ਉਸ ਦੇ ਆਉਣ ਤੋਂ ਬਾਅਦ ਕੀ ਅੰਮ੍ਰਿਤਪਾਲ ਦੀ nsa ਟੁੱਟਦੀ ਹੈ, ਕਿ ਅੰਮ੍ਰਿਤਪਾਲ ਜੇਲ੍ਹ ਤੋਂ ਬਾਹਰ ਆਉਂਦਾ ਹੈ ਜਾਂ ਫਿਰ ਅੰਮ੍ਰਿਤਪਾਲ ਦੀ nsa ਲਗਾਤਾਰ ਲਾਗੂ ਰਹੇਗੀ ਤੇ ਅੰਮ੍ਰਿਤਪਾਲ ਨੂੰ ਆਪਣਾ ਜਿਹੜਾ ਆਸਾਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਹਜੇ ਇੱਕ ਸਾਲ ਹੋਰ ਬਿਤਾਉਣਾ ਪਵੇਗਾ। ਦੇਖਣਾ ਰਹੇਗਾ।